ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ 98783 93488 ਆ ਜੀ। ਤਸੱਲੀ ਪੱਖ ਤੁਸੀਂ ਆਏ ਕਰ, ਸੂਈ ਸਵਾਈ ਵਹਿੜ ਆ, ਦੋ ਟਾਈਮ ਤੇ ਚੋ ਕੇ ਲੈ ਜਾਣੀ ਆ। ਇਹ ਗੱਲ ਮੈਂ ਪਹਿਲਾਂ ਐਡ ਕਰਦੇ ਆ ਤੇ ਮੈਂ ਹੋ ਗਿਆ ਲੇਟ, ਟਾਈਮ ਹੋਇਆ 7:23 ਤੇ ਬਾਈ ਨੇ ਮੇਰੇ ਆਉਣ ਤੋਂ ਪਹਿਲਾਂ 5 ਮਿੰਟ ਪਹਿਲਾਂ ਹੀ ਗਾਂ ਚੋਈ ਆ ਹਜੇ। ਮੈਨੂੰ ਬਾਈ ਫੋਨ, ਮੈਂ ਹੋ ਗਿਆ ਥੋੜਾ ਲੇਟ, ਮੈਨੂੰ ਕੰਮ ਸੀਗਾ ਆਪਦਾ ਕੋਈ। ਥਾਣਾ ਜੱਜਮੈਂਟ ਤੇ ਉਸ ਹਿਸਾਬ ਲਾਉਣੀ ਹੈ। ਜੇ ਮੈਂ ਇਹੀ ਭਰੇ ਹਾਂ ਤੇ ਵੀਡੀਓ ਬਣਾਉਂਦੇ ਤਾਂ ਹਵਾਨਾ ਕਸੂਰ ਦਿਖਾਉਣਾ ਸੀਗਾ, ਪਰ ਹੁਣ ਜਮਾਂ ਚੋਈ ਹੋਈ ਆ, 10 ਮਿੰਟ ਪਹਿਲਾਂ ਮੇਰੇ ਆਉਣ ਤੋਂ ਚੋਲੀ ਆ ਬਾਈਆਂ ਨੇ। ਤੁਸੀਂ ਆਦੀ ਦੋ ਟਾਈਮ ਚੋ ਕੇ ਲੈ ਜਾਣੀ ਹੈਗੀ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਸਭ ਤੋਂ ਪਹਿਲਾਂ ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸਦੇ ਜਾਣਾ ਜੀ ਸਰ ਜਾਣਦੇ। ਕੱਲ ਦੋਵਾਂ ਦੀ ਪਾਈ ਸੀ ਵੈਗੀਆਂ।
ਬਾਈ ਵੇਖਿਆ ਵੀਰੇ, ਵੇਖਿਆ ਵੇਖਿਆ, ਉਦੋਂ ਹੀ ਵੇਖਿਆ, ਬਹੁਤ ਸੋਹਣੇ ਫੋਨ ਆਏ।
ਠੀਕ ਹੈ ਜੀ।
ਕਮੈਂਟ ਕਰਦਿਆ ਕਰੋ ਮੇਰੇ ਬਾਈ ਜਲਦੀ ਜਲਦੀ, ਨੋਟੀਫਿਕੇਸ਼ਨ ਦਾ ਬਟਨ ਦਬਾ ਦਿਆ ਕਰੋ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਬੰਦੇ ਰਹਿੰਦੇ ਉਹਨਾਂ ਕੋਲ ਜਲਦੀ ਜਲਦੀ ਪਹੁੰਚ ਜਾ ਕਰੇ ਵੀਡੀਓ।
ਹਾਂ, ਸਬਸਕ੍ਰਾਈਬ ਕਰਿਆ ਕਰੋ।
ਸਬਸਕ੍ਰਾਈਬ ਕਰਿਆ ਕਰੋ ਮੇਰੇ ਬਾਈ। ਬਹੁਤ ਬਹੁਤ ਤੁਹਾਡਾ ਧੰਨਵਾਦ ਵੇਖਣ ਵਾਲਿਆਂ ਨੂੰ, ਜਿਉਂਦੇ ਵਸਦੇ ਰਹੋ।
ਹਾਂਜੀ, ਅੱਜ ਇੱਕ ਵੈੜ ਆ।
ਅੱਛਾ, ਇੱਕ ਵੈੜ ਆ ਬਾਬੇ ਨਾਜਰ ਸਿੰਘ ਦਾ ਗੁਰਦੁਆਰਾ, ਬਾਬੇ ਨਰਾਇਣ ਦਾਸ ਜੀ ਗੰਗਾ ਰਾਮ ਬਾਬੇ ਨਾਜਰ ਸਿੰਘ ਦਾ, ਸਾਡੇ ਪਿੰਡ ਮੇਰੇ ਘਰ ਦੇ ਕੋਲੇ।
ਠੀਕ ਹੈ ਜੀ। ਠੀਕ ਆ ਬਾਈ।
ਉੱਥੇ ਮੇਰਾ ਘਰ ਆ, ਬਾਬੇ ਨਾਜਰ ਸਿੰਘ ਦਾ ਗੁਰਦੁਆਰਾ ਨਵਾਂ ਲੰਗਿਆਣਾ। ਜਦੋਂ ਮਰਜ਼ੀ ਮੈਨੂੰ ਮੋਸਟ welcome, ਜੀ ਆਇਆਂ ਨੂੰ ਮਿਲੋ।
ਠੀਕ ਹੈ ਜੀ।
ਜਿੱਥੇ ਕਿ 130 ਖੰਡ ਪਾਠ ਧਰੇ ਜਾਣੇ ਆ 19 ਤਰੀਕ ਨੂੰ।
ਠੀਕ ਆ ਬਾਈ।
ਤੁਸੀਂ ਬੈਠੇ ਘਰੇ ਸੁੱਖ ਸੁੱਖ ਲਓ। ਤੁਹਾਡੀ ਜੇ ਨਾ ਪੂਰੀ ਹੋ ਤਾਂ ਮੈਨੂੰ ਫਿੱਟੇ ਮੂੰਹ ਕਹਿ ਦਿਓ, ਤੁਹਾਡਾ ਦਿਲ ਸਾਫ਼ ਚਾਹੀਦਾ।
ਠੀਕ ਹੈ ਜੀ।
ਪਰ ਅਮਰੀਕਾ 'ਚ ਬੈਠੇ ਜਾਂ ਵਿਦੇਸ਼ਾਂ 'ਚ ਬੈਠੇ ਜਾਂ ਕੈਨੇਡਾ 'ਚ ਬੈਠੇ ਜਾਂ ਕੋਈ ਕੋਨੇ ਕੋਨੇ ਤੇ ਬੰਦਾ ਬੈਠਾ ਦੂਰ, ਸੁੱਖ ਸੁੱਖ ਲਓ।
ਠੀਕ ਹੈ ਜੀ। ਠੀਕ ਹੈ ਜੀ।
ਤੁਹਾਡੀ ਸੁੱਖ ਪੂਰੀ। ਮੈਨੂੰ 6 ਬੰਦੇ ਦੇ ਫੋਨ ਆਏ, ਮੈਂ ਪਿਛਲੀ ਵਾਰ ਵੀਡੀਓ ਪਾਈ ਸੀ।
ਠੀਕ ਹੈ ਜੀ।
ਉਹਦੇ ਬਾਈ ਹੁਣ ਦੱਸ ਕਦੋਂ ਆਈਏ, ਸਾਡੀ 6 ਬੰਦੇ ਦੀ ਸੁੱਖ ਪੂਰੀ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ।
ਅੱਡੋ ਅੱਡੀ ਫੋਨ ਨੰਬਰ ਮੇਰੇ ਕੋਲੇ ਆ, ਮੈਂ ਬੰਦਿਆਂ ਨੂੰ ਜਾਣਦਾ ਨਹੀਂ।
ਠੀਕ ਹੈ ਜੀ।
ਮੈਂ ਕਿਹਾ ਤੁਸੀਂ ਆਪ ਚੱਲ ਕੇ ਆਓ ਤੇ ਮੱਥਾ ਟੇਕੋ 19 ਅਕਤੂਬਰ ਨੂੰ।
ਠੀਕ ਹੈ। ਠੀਕ ਹੈ ਜੀ। ਪੰਡ ਪਾਠ ਸ਼ੁਰੂ ਹੋਣੇ ਆ?
ਖੰਡ ਪਾਠ ਸ਼ੁਰੂ ਨੇ, 130 ਖੰਡ ਪਾਠ ਲੜੀਵਾਰ ਹੈ।
ਨਹੀਂ, ਇੱਕ ਤਾਂ 19 ਪਰਸੋਂ ਨੂੰ ਆ।
ਬਾਈ ਜੀ 19 ਐਸ 19 ਨੂੰ, ਹਾਂਜੀ, ਸਤੰਬਰ, 19 ਸਤੰਬਰ, ਸੌਰੀ, 19 ਸਤੰਬਰ ਨੂੰ ਐਸ 19 ਨੂੰ ਸ਼ੁਰੂ ਹੋਣੇ ਆ।
ਐਸ 19 ਸਤੰਬਰ ਨੂੰ ਸ਼ੁਰੂ ਹੋਣੇ ਆ। ਠੀਕ ਆ। ਤੇ ਭੋਗ?
ਭੋਗ ਬਈ ਪੈਣਿਆ ਵੇਲਾ ਵੀ 20 ਖੰਡ ਪਾਠ, ਇੱਕ ਮਤਲਬ ਕਿ 20 ਖੰਡਾਂ ਪਾਠਾਂ ਦੇ ਭੋਗ ਖੰਡ ਪਾਠ ਪਿਆ ਕਰਨੇ ਭੋਗ।
ਚਲੋ, ਉਹ ਆਪਾਂ ਪੋਸਟਰ ਦੀ ਫੋਟੋ ਪਾ ਦਿਆਂਗੇ ਆਪਣੇ ਚੈਨਲ ਦੇ ਉੱਤੇ।
ਫੋਟੋ ਪਾ ਜਾਂਗੇ। ਤੇ ਮੇਰੇ ਬਈ 130 ਖੰਡ ਪਾਠ ਆ, ਲੜੀਵਾਰ ਧਰੀ ਆਉਣੇ ਆ।
ਠੀਕ ਆ ਜੀ।
ਜਿਵੇਂ ਕਿ 20 ਖੰਡ ਪਾਠ ਧਰ ਲਏ, ਤੀਜੇ ਦਿਨ ਖੰਡ ਪਾਠ ਦਾ ਭੋਗ ਪੈ ਗਿਆ।
ਠੀਕ ਹੈ ਜੀ। ਹਾਂਜੀ ਹਾਂਜੀ।
ਇਸ ਤਰ੍ਹਾਂ ਹੋਣੇ ਆ ਜਿਹੜੇ ਹਿਸਾਬ ਨਾਲ ਖੰਡ ਪਾਠ ਆ।
ਤੇ ਬਰਸ਼ੀ ਵਾਲਾ ਤੈਨੂੰ ਦੱਸ ਦਿਆਂਗੇ ਬਾਅਦ ਚ।
ਬਰਛੀ ਸੰਤਾਂ ਦੀ ਬਰਛੀ ਮਨਾਈ ਜਾਂਦੀ ਬਹੁਤ ਤਕੜੀ।
ਹਾਂਜੀ ਹਾਂਜੀ।
ਹਰ ਇੱਕ ਚੀਜ਼ ਇੰਨਾ ਪਕਵਾਨ ਪੱਕਣਾ, ਤੁਸੀਂ ਵੇਖੇ ਵੇਖੇ ਤੇ ਯੋਗ ਰਹਿ ਜਾਓਗੇ ਵੀ ਕੀ ਖਾਈਏ ਤੇ ਕੀ ਛੱਡੀਏ।
ਠੀਕ ਹੈ ਜੀ। ਠੀਕ ਹੈ ਬਾਈ।
ਪਿੰਡ ਲੰਗਿਆਣਾ ਹੈ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਚਲੋ, ਆਦੀ ਸ਼ਰਧਾ ਮੁਤਾਬਕ ਸਾਰੇ ਵੀਰ ਆਉਣ।
ਸ਼ਰਧਾ ਮੁਤਾਬਕ ਮੇਰੇ ਬਾਈ ਜਿਹੜੇ ਵੇਂਹਦੇ ਆ, ਤੁਸੀਂ ਜ਼ਰੂਰ ਆਇਓ।
ਠੀਕ ਹੈ। ਠੀਕ ਹੈ ਜੀ।
ਅਖੀਰਲੇ ਦਿਨ 3 ਤਰੀਕ ਨੂੰ ਸਮਾਪਤੀ ਹੈ।
ਠੀਕ ਹੈ ਬਾਈ।
3 ਅਕਤੂਬਰ ਨੂੰ।
3 ਅਕਤੂਬਰ ਨੂੰ ਸਮਾਪਤੀ ਹੈ।
ਠੀਕ ਆ ਜੀ ਬਾਈ।
ਤੁਸੀਂ ਅਖੀਰਲੇ ਦਿਨ ਆ ਜਾਓ, ਤੁਸੀਂ ਪਹਿਲੋਂ ਆ ਜਾਓ, ਤੁਹਾਡੀ ਉਨੀ ਇੱਜ਼ਤ ਭਾਵਨਾ ਹੋਊਗੀ, ਪਿਆਰ ਮਿਲੂਗਾ, ਜੋ ਬੈਠੇ ਘਰੇ ਸੁੱਖ ਸੁੱਖ ਸਕਦੇ ਆ ਉਹ ਵੀ ਪੂਰੀ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ।
ਠੀਕ ਹੈ ਜੀ। ਹੁਣ ਆਪਾਂ ਗਾਂ ਵਾਲੇ ਪਾਸੇ ਆਉਣੇ ਆ।
ਠੀਕ ਹੈ ਜੀ। ਠੀਕ ਹੈ ਬਾਈ।
3.5 ਦੀ ਪ੍ਰੈਗਨੈਂਟ ਹੈ ਬਾਈ ਜੀ, 11 ਲੀਟਰ ਦੁੱਧ ਹੈ।
ਠੀਕ ਹੈ ਜੀ। ਠੀਕ ਹੈ ਜੀ।
ਚੱਡਾ ਥੋੜਾ ਘੁੰਮਾ ਮਾੜਾ ਜਿਹਾ, ਉਹ ਐ ਨਾ ਸੋਚੋ ਗਲਾਸਾਂ ਦਾ ਦੁੱਧ ਇੱਕੋ ਜਿਹਾ ਹੋਊਗਾ, ਪੋਲੀ ਪੂਰੀ ਹੈ।
ਠੀਕ ਹੈ ਜੀ। ਮਾੜੀ ਜੀ ਸਾਈਡ ਜਾਣੀ ਕਿ
ਤੇ ਮਾੜੀ ਸਾਈਡ ਆ, ਦੁੱਧ ਦਿੰਦੀ ਹੈ 27 28 ਲੀਟਰ ਇੱਥੋਂ ਲੈਂਦੀ ਹੈ।
ਠੀਕ ਹੈ ਬਾਈ।
ਲਓ ਜੀ, ਗੇੜਾ ਕਢਾ ਕੇ ਬਾਈ ਜਾਦੂ ਸਾਹਿਬ ਗੇੜਾ।
ਲਓ ਬਈ ਦੋਸਤੋ, ਵੱਡੀ ਵੱਡੀ ਬਹੁਤ ਆ ਗਈ ਆ, ਚੋਈ ਕਰਕੇ ਲੱਗਦੀ ਤੁਹਾਨੂੰ। ਜੇ ਵੀਡੀਓ ਸੂਣ ਦੇ ਟਾਈਮ ਬਣਾਉਂਦੇ ਤਾਂ ਫਸੀ ਹੋਣਾ ਸੀ। ਕਹਿੰਦਾ ਮਾੜੀ ਸਾਈਡ ਜ਼ਰੂਰ ਆ, ਪਰ ਦੁੱਧ ਭਲਾ ਤੇ ਗਲਾਸਾਂ ਨਾਲ ਚੋਲਿਓ। ਹੱਥੀ ਚੁਆਈ ਵਾਲਾ ਬਹੁਤ ਸੋਹਣਾ ਗੁਲਾਬੀ ਥਣ ਗਾ। ਦੂਜਾ ਸੂਆ ਸੂਈ ਆ, ਤੀਜੇ ਲਈ 3.5 ਮਹੀਨੇ ਦੀ ਗੱਭਣ, ਚੈੱਕ ਪਾਸ, ਵੱਡੀ ਫਾਰਮ ਵਾਲੀਆਂ ਬੜਾ ਜਿੱਡੀ ਵੈੜ ਆ, ਟਰੱਕ ਜਿੱਡੀ ਵੈੜ ਆ, ਕੋਈ ਛੋਟੀ ਜਿਹੀ ਨਾ ਸਮਝ ਲਿਓ ਕੋਈ। ਜ਼ਿਆਦਾ ਬਰੀਡ ਬਹੁਤ ਆ, ਛੋਟਾ ਕੰਨ ਆ, ਬੋਦੀ ਵਾਲੀ ਵੈੜ ਆ, ਜ਼ਿਆਦਾ ਬਰੀਡ ਫੁੱਲ ਆ ਗਈ। ਜਿੱਥੋਂ ਲਈ ਆ ਬਾਈ ਕਹਿੰਦਾ, ਉਹ ਕਹਿੰਦਾ 26 27 ਦਾ ਦਿੱਤਾ ਵਾ, ਪਰ ਜੇ ਤੁਹਾਡੀ ਸੇਵਾ ਸੰਭਾਲ ਕਰ ਲਓਗੇ ਤਾਂ ਦੇਊਗੀ, ਤੇ ਜੇ ਤੁਸੀਂ ਤੂੜੀ ਦੇ ਮੈਂ ਦੇਖੋਗੇ ਤਾਂ 10 ਵੀ ਨਹੀਂ ਦੇਣਾਗਾ। ਹੁਣ ਜਿਹੜਾ ਤਿਆਰ ਆ ਉਹ 11 ਕਿਲੋ ਆ, 3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਬਾਈ।
ਬਾਈ ਮੇਰੇ ਇੱਥੇ ਹੁੰਦੀ ਆ
ਹਾਂਜੀ, ਆ ਵੇਖ ਲਓ ਬਾਈ ਦੀ ਹਿੱਕ ਤੱਕ ਆਉਂਦੀ ਆ, ਵੇਖ ਲਓ ਤੁਸੀਂ, ਆ ਵੇਖ ਲਓ ਬਾਈ ਦਾ ਮੋਢਾ।
ਭਾਈ ਜੀ, ਲੱਖ ਰੁਪਏ ਦੀ ਵੈੜ ਤਿਆਰ ਹੋਈ।
ਹਾਂਜੀ।
ਇਹ ਨਾ ਸੋਚੋ ਵੀ ਤੁਹਾਨੂੰ ਆਪ ਨੂੰ ਪਤਾ 75% 80 ਕ੍ਰਾਸ ਹੈ ਇਹ ਮੱਝ ਵਰਗਾ ਦੁੱਧ ਦਾ, ਜਿਹਦਾ ਮੁੱਲ 40,000 ਰੁਪਈਆ ਹੈ।
ਠੀਕ ਹੈ ਜੀ। ਠੀਕ ਹੈ ਜੀ। ਚਿੱਟਾ ਵਿੱਚੋਂ ਮਾਣ ਤਾਣ ਕੋਈ
ਮਾਨਤਾ ਹੋ ਜੂ। 3.5 ਦੀ ਪ੍ਰੈਗਨੈਂਟ ਆ, ਗੱਭਣ ਚੈੱਕ ਪਾਸ ਆਪਦਾ ਡਾਕਟਰ ਲਿਆਵੇ, ਦੋ ਡੰਗ ਚੋ ਕੇ ਲਵੇ।
ਚੈੱਕ ਕਰਾ ਕੇ ਲੈ ਜਾਵੇ। ਠੀਕ ਹੈ ਜੀ। ਠੀਕ ਆ ਬਾਈ।
ਜੇ ਮੇਰਾ ਭੈਣ ਭਰਾ ਕੋਈ ਦੂਰ ਬੈਠਾ ਹੈ, ਕੋਲੇ ਕੋਈ ਰਿਸ਼ਤੇਦਾਰੀ ਹੁੰਦੀ ਹੈ, ਗਾਂਗਲੀ ਜੰਗਲੀ ਹੁੰਦੀ, ਨਾਨੀ ਦੀ ਘਰਾਨੀ, ਉਹਨੂੰ ਘੱਲ ਦਵੇ, ਉਹ ਬੰਦਾ ਚੋ ਕੇ ਲੈ ਜਾ ਆਪਦੀ ਆਪ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਆ ਬਾਈ।
ਉਹਦੀ ਬਾਕੀ ਜ਼ਿੰਮੇਵਾਰੀ ਮੇਰੀ ਘਰ ਤੱਕ, ਜਦੋਂ ਘਰੋਂ ਬਾਹਰ ਹੋਊਗੀ ਉਹਦੀ ਜ਼ਿੰਮੇਵਾਰੀ ਹੈ।
ਠੀਕ ਆ ਬਾਈ। ਠੀਕ ਹੈ ਜੀ।
ਕਿਉਂ ਕਿਸੇ ਦੀ ਸੇਵਾ ਕਿਵੇਂ ਹੁੰਦੀ, ਕਿਸੇ ਦੀ ਸੇਵਾ ਕਿਵੇਂ ਹੁੰਦੀ, ਮੁੜ ਕੇ ਲਾਂਭਾ ਨਹੀਂ ਲੈਣਾ, ਲਾਂਭਾ ਨਹੀਂ ਵੀਰੇ ਲੈਣਾ।
ਆ ਚੋ ਕੇ ਲੈ ਜਾਵੇ, ਗੱਲ ਨਿਬੜੀ ਆ, ਗੱਲ ਨਿਬੜੀ, ਚੋ ਕੇ ਲੈ ਜਾਵੇ।
ਤਿੰਨ ਡੰਗ ਚੋਲੋ, ਸਾਡੇ ਕੋਲ ਚਾਰ ਡੰਗ ਚੋਲੋ, ਜੋ ਘਰੋਂ ਬਾਹਰ ਆ ਉਹ ਤੁਹਾਡੀ ਹੈ, ਪੱਠੇ ਪਾਇਓ ਚਾਹੇ ਨਾ ਪਾਇਓ, ਭਲਾ ਮੁੱਕੀ ਚਲੇ ਜਾਂਦੇ।
ਠੀਕ ਆ ਜੀ। ਠੀਕ ਆ ਬਾਈ। ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਕਹਿੰਦਾ ਵੀ ਮੇਰੇ ਘਰੇ ਦੁੱਧ 11 ਕਿਲੋ ਤੇ ਦੋ ਟਾਈਮਾਂ ਦਾ ਚੋ ਕੇ ਲੈ ਜਿਓ, ਕੋਈ ਕਿਲੋ ਖੰਡ ਤੁਹਾਨੂੰ 10 ਕਿਲੋ ਮੰਨ ਲਓ ਤੁਸੀਂ ਮੇਰੇ ਕਹਿਣ ਤੇ। ਬਾਕੀ ਵੱਡੀ ਵੁੱਡੀ ਬਹੁਤ ਆ ਗਈ, ਚੰਗੀ ਸੇਵਾ ਦਾ ਦੁੱਧ ਵੱਧ ਵੀ ਜਾਊਗੀ ਉਹਦਾ ਵੀ, ਇਹ 12 13 ਕਿਲੋ ਕਰ ਜੇ। ਸਾਡੇ ਮਹੀਨੇ ਚੈੱਕ ਪਾਸ ਆ ਗਈ। ਤੇ ਜੇ ਹੀ ਆਹ ਮਾੜੀ ਸਾਈਡ ਦੇ ਬੈਠ ਵੀ 50 ਤੋਂ ਬਾਈ ਰੇਟ ਬਾਈ ਨੇ ਬਾਹਰ ਕਰਨਾ ਸੀਗਾ। ਹੁਣ ਮੁੱਲ ਸਿਰਫ 40,000 ਰੁਪਈਆ ਵਾ, ਜਮਾਂ ਜਾਇਜ਼ ਮੁੱਲ ਆਗਾ। ਫੇਸ ਕੁਆਲਿਟੀ ਚੈੱਕ, ਦੁੱਧ ਚਿੱਟਾ ਮੱਝਾਂ ਵਰਗਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਣ ਆ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲੈਣੀ ਹੈ ਜੀ, ਨੰਬਰ ਸਕਰੀਨ ਤੇ ਚੱਲੀ ਜਾਣਾ। ਧੰਨਵਾਦ ਜੀ।